ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਦੇ ਦੋ ਖਾਸ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਇੱਕ ਤਾਂ ਇਹ ਕੱਲ੍ਹ ਜੋ ਪੰਜਾਬ ਬੰਦ ਸੀ, ਉਸ ਦੇ ਵਿੱਚ ਜੋ ਐਂਬੂਲੈਂਸ ਅਤੇ ਹੋਰ ਜ਼ਰੂਰੀ ਐਮਰਜੈਂਸੀ ਸੇਵਾਵਾਂ ਨੂੰ ਛੋਟ ਸੀ, ਉਸ ਦੇ ਵਿੱਚ ਕਿਸ ਤਰ੍ਹਾਂ ਕੁਝ ਲੋਕ ਇਨਸਾਨੀਅਤ ਨੂੰ ਦਾਗਦਾਰ ਕਰ ਰਹੇ ਸਨ, ਜਦੋਂ ਇੱਕ ਐਂਬੂਲੈਂਸ ਦੇ ਵਿੱਚ ਇੱਕ ਬੰਦੇ ਨੂੰ ਸਵਾਰੀਆਂ ਢੋਂਦੇ ਹੋਏ ਫੜਿਆ ਤੇ ਨਾਲ ਇੱਕ ਜੋ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ SHO ਦੀ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ ਨੇ ਕਿਸਾਨਾਂ ਵੱਲੋਂ, ਉਸ ਦਾ ਅਸਲ ਸੱਚ ਵੀ ਤੁਹਾਨੂੰ ਦੱਸਾਂਗੇ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਉਸ ਵਾਇਰਲ ਹੋ ਰਹੀ ਵੀਡੀਓ ਦੀ ਅਸਲ ਸੱਚਾਈ ਲੋਕਾਂ ਨੂੰ ਪਤਾ ਲੱਗ ਸਕੇ ਕਿ ਜੋ ਉਹ ਬਾਹਾਂ ਟੁੱਟਣ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦਾ ਅਸਲ ਸੱਚ ਕੀ ਹੈ। ਸੋ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੱਲ੍ਹ ਤੀਹ ਦਸੰਬਰ ਨੂੰ ਜੋ ਕਿਸਾਨ ਜਥੇਬੰਦੀ ਹੈ, ਕਿਸਾਨੀ ਧਰਨਾ ਜੋ ਸੰਭੂ ਬਾਰਡਰ ਤੇ, ਡੱਬਵਾਲੀ ਅਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਇੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਨੂੰ ਕਿ ਮਿਲਿਆ ਜੁਲਿਆ ਪ੍ਰਤੀਕਰਮ ਮਿਲਿਆ। ਪੰਜਾਬ ਦੇ ਵਿੱਚ ਥਾਂ ਥਾਂ ਤੇ ਰੋਡ ਜਾਮ ਵੀ ਕੀਤੇ ਗਏ, ਜਿਸ ਦੇ ਬਾਰੇ ਹਾਲਾਂਕਿ ਪਹਿਲਾਂ ਤੋਂ ਦੱਸਿਆ ਗਿਆ ਸੀ, ਪਰ ਉੱਥੇ ਹੀ ਇਸ ਸਭ ਦੇ ਵਿੱਚ ਜੋ ਅੱਜ ਤੁਹਾਨੂੰ ਖਾਸ ਜਾਣਕਾਰੀ ਇੱਕ ਵਾਇਰਲ ਹੋ ਰਹੀ ਵੀਡੀਓ ਦਾ ਅਸਲ ਸੱਚ ਦੱਸਣ ਜਾ ਰਹੇ ਹਾਂ, ਉਹ ਵੀਡੀਓ ਉਹ ਹੈ ਜੋ ਕਿ ਇਸ ਸਮੇਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਫੈਲ ਰਹੀ ਹੈ, ਜੋ ਕਿ ਇੱਕ ਪੁਲਿਸ ਮੁਲਾਜ਼ਮ ਇੰਸਪੈਕਟਰ ਦੀ ਹੈ, ਜੋ ਕਿ SHO ਤਾਇਨਾਤ ਨੇ, ਜੋ ਕਿ ਇਸ ਵਾਇਰਲ ਹੋ ਰਹੀ ਵੀਡੀਓ ਦੇ ਵਿੱਚ ਦੱਸਦੇ ਨੇ ਕਿ ਕਿਸਾਨ ਜਥੇਬੰਦੀ ਉਗਰਾਹਾਂ ਦੇ ਕੁਝ ਆਗੂਆਂ ਵੱਲੋਂ, ਕੁਝ ਵਰਕਰਾਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ, ਜਿਸ ਦੇ ਤਹਿਤ ਉਹਨਾਂ ਦੀਆਂ ਦੋਹੇ ਬਾਹਾਂ ਟੁੱਟ ਗਈਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਵੀਡੀਓ ਦੀ ਸੱਚਾਈ ਦੱਸੀਏ ਤਾਂ ਦੱਸ ਦਿੰਦੇ ਹਾਂ ਕਿ ਇਸ ਜੋ ਵਾਇਰਲ ਹੋ ਰਹੀ ਵੀਡੀਓ ਹੈ, ਇਸ ਦੇ ਕਮੈਂਟਾਂ ਦੇ ਵਿੱਚ ਵੀ ਇਸ ਵੀਡੀਓ ਦੇ ਕਮੈਂਟਾਂ ਦੇ ਵਿੱਚ ਵੀ ਲੋਕਾਂ ਦਾ ਪ੍ਰਤੀਕਰਮ ਦੇਖਣ ਨੂੰ ਮਿਲ ਰਿਹਾ ਹੈ। ਜਿੱਥੇ ਕੁਝ ਲੋਕ ਕਿਸਾਨ ਜਥੇਬੰਦੀ ਦੀ ਇਸ ਕਾਰਵਾਈ ਨੂੰ ਗਲਤ ਦੱਸ ਰਹੇ ਨੇ, ਤਾਂ ਉੱਥੇ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਪੁਲਿਸ ਮੁਲਾਜ਼ਮ ਵੱਲੋਂ ਜੋ ਕੁਝ ਆਪਣੀ ਵੀਡੀਓ ਦੇ ਵਿੱਚ ਦਿਖਾਇਆ ਗਿਆ ਉਹ ਸਰਾਸਰ ਇੱਕ ਫੇਕ ਗੱਲਬਾਤ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜੋ ਇਹ ਪੁਲਿਸ ਮੁਲਾਜ਼ਮ ਦੱਸ ਰਿਹਾ ਕਿ ਉਸ ਦੀਆਂ ਦੋਹਾਂ ਬਾਹਾਂ ਤੇ ਪਲਾਸਟਰ ਲੱਗਿਆ, ਤਾਂ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਉਸ ਨੇ ਵਰਦੀ ਪਾਈ ਹੋਈ ਹੈ, ਵਰਦੀ ਦੇ ਉੱਪਰ ਦੀ ਹੀ ਪੱਟੀਆਂ ਬੰਨੀਆਂ ਹੋਈਆਂ ਨੇ। ਤਾਂ ਕਮੈਂਟਾਂ ਦੇ ਵਿੱਚ ਲੋਕਾਂ ਦਾ ਇਹ ਤਰਕ ਹੈ ਕਿ ਅਜਿਹਾ ਕਿਹੜਾ ਡਾਕਟਰ ਹੈ ਜਿਹੜਾ ਕੱਪੜਿਆਂ ਦੇ ਉੱਪਰ ਦੀ ਹੀ ਪਲਾਸਟਰ ਲਗਾ ਦਿੰਦਾ ਹੈ, ਕਿਉਂਕਿ ਬੰਦੇ ਨੇ ਕੱਪੜੇ ਬਦਲਣੇ ਹੀ ਹੁੰਦੇ ਨੇ ਤੇ ਪਲਾਸਟਰ ਤਾਂ ਦੋ ਮਹੀਨੇ ਤੱਕ ਕਈ ਵਾਰ ਖੁੱਲ੍ਹਦਾ ਨਹੀਂ ਹੈ, ਕਈ ਵਾਰ ਇੱਕ ਮਹੀਨਾ ਖੁੱਲ੍ਹਦਾ ਨਹੀਂ ਹੈ, ਕਈ ਵਾਰ ਪੰਦਰਾਂ ਦਿਨ ਲੱਗ ਜਾਂਦੇ ਨੇ, ਫਿਰ ਕੀ ਪੰਦਰਾਂ ਦਿਨ ਇਹ ਆਪਣੀ ਵਰਦੀ ਬਦਲੇਗਾ ਹੀ ਨਹੀਂ? ਇਹ ਕਹਿਣਾ ਕੁਝ ਲੋਕਾਂ ਦਾ। ਇੱਥੋਂ ਤੱਕ ਕਿ ਕੁਝ ਲੋਕਾਂ ਨੇ ਤਾਂ ਇਸ ਪੁਲਿਸ ਮੁਲਾਜ਼ਮ ਦੇ ਲੱਗੇ ਪਲਾਸਟਰ ਨੂੰ ਸੁਖਬੀਰ ਬਾਦਲ ਦੇ ਲੱਤ ਤੇ ਲੱਗੇ ਪਲਾਸਟਰ ਦੇ ਨਾਲ ਵੀ ਕੰਪੇਅਰ ਕੀਤਾ। ਤੇ ਦੱਸ ਦਈਏ ਕਿ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਸ ਵਾਇਰਲ ਹੋ ਰਹੀ ਵੀਡੀਓ ਦੇ ਅਸਲ ਸੱਚ ਵੱਲ। ਤਾਂ ਦੋਸਤੋ, ਅਸਲ ਦੇ ਵਿੱਚ ਇਹ ਵੀਡੀਓ ਕੱਲ੍ਹ ਦੀ ਨਹੀਂ ਹੈ, ਇਹ ਵੀਡੀਓ ਤਕਰੀਬਨ ਚਾਰ ਹਫ਼ਤੇ ਪਹਿਲਾਂ ਦੀ ਉਦੋਂ ਦੀ ਹੈ ਜਦੋਂ ਕਿਸਾਨਾਂ ਵੱਲੋਂ ਜ਼ਮੀਨਾਂ ਅਕਵਾਇਰ ਕਰਨ ਨੂੰ ਲੈ ਕੇ ਇੱਕ ਸੰਘਰਸ਼ ਵਿੱਢਿਆ ਗਿਆ ਸੀ। ਤਾਂ ਉਸ ਸਮੇਂ ਦੌਰਾਨ ਇਹ ਕਿਸਾਨਾਂ ਅਤੇ ਪੁਲਿਸ ਦੇ ਦੌਰਾਨ ਪ੍ਰਸ਼ਾਸਨ ਦੇ ਦਰਮਿਆਨ ਇੱਕ ਵਿਵਾਦ ਖੜਾ ਹੋਇਆ ਸੀ, ਉਦੋਂ ਦੀ ਇਹ ਵੀਡੀਓ ਹੈ ਜੋ ਕਿ ਕੱਲ ਪੰਜਾਬ ਬੰਦ ਦੇ ਦੌਰਾਨ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਕੁਝ ਇੰਸਟਾਗ੍ਰਾਮ ਪੇਜਸ ਵੱਲੋਂ ਵੀ ਇਸ ਵੀਡੀਓ ਨੂੰ ਆਪਣੇ ਪੇਜਸ ਤੇ ਸ਼ੇਅਰ ਕੀਤਾ ਗਿਆ ਅਤੇ ਕਾਫੀ ਜ਼ਿਆਦਾ ਲੋਕਾਂ ਵੱਲੋਂ ਵੀ ਅੱਗੇ ਵਾਇਰਲ ਕੀਤੀ ਜਾ ਰਹੀ ਹੈ, ਇਹ ਸਮਝ ਕੇ ਕਿ ਸ਼ਾਇਦ ਕੱਲ੍ਹ ਦਾ ਜੋ ਪੰਜਾਬ ਬੰਦ ਸੀ ਉਸ ਦੇ ਦੌਰਾਨ ਹੀ ਜੋ ਪੁਲਿਸ ਮੁਲਾਜ਼ਮ ਹੈ, ਜੋ ਪੁਲਿਸ ਦਾ SHO ਹੈ, ਉਸ ਦੀ ਕਿਸਾਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਸੋ ਆਓ ਤੁਹਾਨੂੰ ਜਾਂਦੇ ਜਾਂਦੇ ਉਹ ਵੀਡੀਓ ਵੀ ਦਿਖਾ ਦਿੰਦੇ ਹਾਂ ਜੋ ਇਸ ਸਮੇਂ ਵਾਇਰਲ ਹੋ ਰਹੀ ਹੈ, ਤੇ ਨਾਲ ਹੀ ਤੁਹਾਨੂੰ ਕੱਲ੍ਹ ਦੀਆਂ ਜੋ ਆਪਾਂ ਤੁਹਾਡੇ ਨਾਲ ਅਪਡੇਟ ਸ਼ੇਅਰ ਕੀਤਾ ਸੀ, ਕਿਉਂਕਿ ਕੱਲ੍ਹ ਚਾਰ ਪੰਜ ਅਪਡੇਟ ਤੁਹਾਡੇ ਨਾਲ ਸਾਂਝੇ ਕੀਤੇ ਸੀ ਤੇ ਉਹਨਾਂ ਦੇ ਵਿੱਚੋਂ ਜੋ ਹਾਈਲਾਈਟਸ ਨੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ, ਕਿਉਂਕਿ ਸਾਰੀ ਵੀਡੀਓ ਦੇਖਣੀ ਹਰ ਇੱਕ ਦੇ ਕੋਲ ਕਈ ਵਾਰ ਸਮਾਂ ਨਹੀਂ ਹੁੰਦਾ, ਤੇ ਉਹ ਖਾਸ ਵੀਡੀਓ ਵੀ ਤੁਸੀਂ ਅੱਗੇ ਦੇਖੋਗੇ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ।
ਮੈਂ ਗੁਰਵੀਰ ਸਿੰਘ, SHO ਥਾਣਾ ਭਿੱਖੀ, ਜ਼ਿਲ੍ਹਾ ਮਾਨਸਾ ਵਿਖੇ ਲੱਗਿਆ ਹੋਇਆ ਹਾਂ। ਕੱਲ੍ਹ ਮੇਰੀ ਡਿਊਟੀ ਭਿੱਖੀ ਮੇਨ ਰੋਡ ਪਰ ਨਾਕੇ ਤੇ ਲੱਗੀ ਸੀ, ਜਿਸ ਸਬੰਧ ਵਿੱਚ ਸੰਗਰੂਰ ਦੀ ਤਰਫ ਤੋਂ ਕਿਸਾਨ ਯੂਨੀਅਨ ਉਗਰਾਹਾਂ ਦੇ ਵਰਕਰ ਤੇ ਇਹਨਾਂ ਦੇ ਲੀਡਰ ਸਾਹਿਬਾਨ ਆ ਰਹੇ ਸੀ, ਜਿਨ੍ਹਾਂ ਨੂੰ ਨਾਕੇ ਪਰ ਰੋਕ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਮੇਰੇ ਤੇ ਮਾਰ ਦੇਣ ਦੀ ਨੀਤ ਨਾਲ ਗੱਡੀ ਚੜਾਈ, ਜਿਸ ਨਾਲ ਮੇਰੀਆਂ ਦੋਨੇ ਬਾਹਾਂ ਟੁੱਟ ਗਈਆਂ ਨੇ ਤੇ ਮੈਂ ਹੁਣ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਾਂ।
ਬੱਲੇ ਬੱਲੇ, ਕੌਣ ਸਾ ਬਿਮਾਰ ਹੈ? ਬੱਲੇ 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 ਬੱਲੇ, ਹੋ ਗਿਆ। ਬੱਲੇ ਬੱਲੇ ਬੱਲੇ, ਕੋਈ ਨਹੀਂ ਹੈ। ਬੱਲੇ ਬੱਲੇ, ਚਾਹ ਪਾਣੀ ਪੀਓ। ਬੰਦੇ ਬਿਠਾਏ ਵੇ ਵਿੱਚ ਬਈ, ਇਹ ਦੇਖੋ ਸਕੂਟਰ ਭਜਾਏ ਵੇ। ਉਹ ਤਾਰੋ ਏ, ਪੈਸੇ ਢੋਰੇ ਬੰਦੇ ਤਾਰੋ।
ਦੇਖੋ ਬਾਈ, ਇਹ ਐਂਬੂਲੈਂਸ ਵਾਲੇ ਬੰਦੇ ਢੋ ਰਹੇ ਆ। ਪਿਛਲੇ ਟਾਕੀ ਖੋਲ, ਪਿਛਲੇ ਟਾਕੀ ਖੋਲ। ਆਈਡੀ ਪ੍ਰੂਫ ਦਿਖਾ ਆਪਣਾ।
ਨਹੀਂ ਭਈਆ, ਨਹੀਂ
ਇਹ ਦੇਖੋ।
ਬੰਦ ਕਰ ਇਹਨੂੰ ਯਾਰ। ਆਈਟੀਆਈ ਬਾਰੇ ਬੰਦੇ ਲੱਦੇ ਤੇ ਆਈਟੀਆਈ ਬਾਰੇ ਬੰਦੇ ਲੱਦੇ।
ਆਈਡੀ ਪ੍ਰੂਫ ਦਿਖਾ।
ਪਿੱਛੇ ਕਰ ਯਾਰ, ਵੀਡੀਓ ਬਣਾ। ਹੱਥ ਵਾਲੀ ਬਾਤ ਆ। ਪਿੱਛੇ ਲਾ ਚੱਲ। ਨਹੀਂ, ਰੁਕ ਜਾ ਇੱਕ ਮਿੰਟ ਯਾਰ, ਮਰੀਜ਼।
ਉਹ ਭੇਡਾਂ ਦੇ ਵਿੱਚ ਭੇਡਾਂ ਬਣ ਕੇ ਰਹਿਣਾ ਸਿੱਖਿਆ ਨਹੀਂ, ਅਸੀਂ ਮਰ ਕੇ ਲੜਨਾ ਸਿੱਖਿਆ, ਝੁੱਕ ਕੇ ਬਹਿਣਾ ਸਿੱਖਿਆ ਨਹੀਂ। ਹੋ ਸਾਡਾ ਰਹੂ ਸਗਾਸ਼ੜ ਕਾਠੀ ਕਮਲੇ ਘੋੜੇ ਦੀ, ਹੋ ਜ਼ਿੰਦਗੀ ਦੀਆਂ ਰੀਝਾਂ ਚੇਤੇ ਸਾਨੂੰ ਮੌਤ ਭੁਲਾਉਂਦੀਆਂ ਨਹੀਂ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਾ ਚੜ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਹੋ ਜਦ ਲੋੜ ਸਿਰਾਂ ਦੀ ਪੈ ਜੇ, ਸਾਨੂੰ ਚਾਅ ਜਾ ਚੜ ਜਾਂਦਾ। ਹੋ ਸਾਡੀਆਂ ਮਾਵਾਂ ਬੁੱਕਲਾਂ ਦੇ ਵਿੱਚ ਪੁੱਤ ਲੁਕਾਉਂਦੀਆਂ ਨਹੀਂ। ਕਿਸਾਨ ਮਜ਼ਦੂਰ ਏਕਤਾ ਹੋ ਸੁਣ ਦਿੱਲੀਏ, ਅਖੀਰ ਦੀ ਵਾਰੀ ਤੂੰ, ਓਏ ਅਸੀਂ ਸਭ ਦਾ ਢਿੱਡ ਭਰਨ ਵਾਲੇ ਨਾ ਢਿੱਡ ਪੜਵਾ ਲਈ ਤੂੰ।
ਜਿੰਦਾਬਾਦ।
ਓ ਕਿਵੇਂ ਖੋਈ ਦੇ ਹੱਕ ਕਿਸੇ ਦੇ ਤੈਨੂੰ ਸਿਖਾਵਾਂਗੇ, ਓ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਓ ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ। ਓਏ ਹਲੇ ਤੱਕ ਪਏ ਰਸਦੇ ਨੇ ਫੱਟ ਦਿੱਤੇ ਸੰਤਾਲੀ ਦੇ, ਹਲ ਛੱਡ ਕੇ ਰਫਲ ਨਾ ਚੱਕ ਲਈਏ ਅਸੀਂ ਪੁੱਤ ਪੰਜਾਲੀ ਦੇ। ਹਲ ਛੱਡ ਕੇ ਰਫਲ ਨਾ ਚੱਕ ਲਈਏ ਅਸੀਂ ਪੁੱਤ ਪੰਜਾਲੀ ਦੇ। ਖਨੌਰੀ ਬਾਰਡਰ ਤੇ ਡੱਲੇਵਾਲ ਨਾਲ ਮੇਲੇ ਲਾਵਾਂਗੇ, ਤੇਰੀ ਧੌਣ ਤੇ ਗੋਡਾ ਰੱਖ ਕੇ ਦਿੱਲੀਏ ਜਿੱਤ ਕੇ ਜਾਵਾਂਗੇ।
अरे जा रहे हैं किसी काम से आए, स्टाफ
ਹੈ ਅੱਛਾ, ਇੱਧਰ ਲਾ ਲਓ, ਐਂਬੂਲੈਂਸ ਆ ਰਹੀ ਹੈ ਜੀ ਬੱਚੇ, ਐਂਬੂਲੈਂਸ ਆ ਰਹੀ ਹੈ, ਸਾਈਡ ਤੇ ਲਗਾ ਲਓ।
स्टाफ से है जी, स्टाफ से। ਸਾਰੀ ਸਾਨੂੰ ਗਾਂਹ ਲੰਘਵਾ ਦਿਓ ਸਾਡੀ ਇੱਕ ਗੱਡੀ ਚ ਇੱਕ ਅਸੀਂ ਡਾਕੂਮੈਂਟ ਲੈ ਕੇ ਤਿੰਨ ਸੌ ਛੇ ਦੇ ਮੁਕੱਦਮੇ 'ਚ ਅਸੀਂ ਆਏ ਹੋਏ ਹਾਂ ਤੇ ਰੇਡ ਤੇ ਤੇ ਸਾਨੂੰ ਅੱਗੇ ਜਾਣਾ ਜੀ, ਡਾਕੂਮੈਂਟ ਲੈਣੇ ਮ- ਮਕਾਨ ਦੇ ਘਰ ਚੋਂ।
ਅੱਛਾ ਜੀ, ਠੀਕ,
ਸਾਡਾ ਲੰਘਾਉਣਾ ਤੁਹਾਡੇ ਨੂੰ ਜ਼ਰੂਰੀ ਹੈ, ਤੁਹਾਨੂੰ ਲੰਘਾਓ ਕਿੱਦਾਂ ਲੰਘਾਓ?
ਅੱਗੇ ਲੈ ਜਾਓ, ਉੱਥੇ ਉੱਥੇ ਹੀ ਰੋਕ ਰਹੇ ਨੇ, ਉਹ ਦੇਖ ਕੇ ਕੱਢ ਦੇਣਗੇ ਤੁਹਾਨੂੰ।
ਪਿੱਛੇ ਟੇਪਾਂ ਲਾਈਆਂ ਨੰਬਰ ਪਲੇਟ ਦੇ, ਅੱਗੇ ਨੰਬਰ ਪਲੇਟ ਹੈ ਨਹੀਂ।
ਆਏ ਨੇ,
ਹਾਂ ਹਾਂ ਹਾਂ, ਦੇਖੋ ਆ ਪਿੱਛੇ ਨੰਬਰ।
ਆਹ ਦੇਖ ਸਕਦੇ ਹੋ ਨੰਬਰ ਪਲੇਟ ਲੁਕੋਈ ਹੋਈ ਹੈ, ਟੇਪ ਕਿਉਂ ਲਗਾਈ ਹੋਈ ਹੈ? ਅੱਗੇ ਨੰਬਰ ਪਲੇਟ ਹੈ ਨਹੀਂ ਗੀ ਗੱਡੀ ਦੇ। ਇਹ ਕਿੱਥੋਂ ਆਈ ਹੈ ਜੀ ਗੱਡੀ?
ਮੈਂ ਤੁਹਾਨੂੰ ਹੁਣ ਤਾਂ ਇਨਫੋਰਮੇਸ਼ਨ ਦਿੱਤੀ, ਮੈਨੂੰ ਪਿੱਛੇ ਹਾਂਜੀ, ਉਹੀ ਗੱਡੀ ਜਨਾਬ ਕੇ ਮੈਂ ਖੜੀ ਜੀ, ਮੇਰੇ ਨਾਲ ਗੱਲ ਕਰੋ ਤੁਸੀਂ ਵੀ।
ਅੱਛਾ, ਤੁਸੀਂ ਉਹੀ ਗੱਡੀ 'ਚ, ਠੀਕ ਆ, ਠੀਕ ਆ, ਠੀਕ। ਉਹ ਪਹਿਲਾਂ ਤੁਸੀਂ ਵਿੱਚ ਬੈਠੇ ਸੀ ਨਾ।
ਬੇਟਾ ਕਮਾਲ ਹੈ, ਸਰਕਾਰੀ ਹੋ ਗਏ, ਅਸੀਂ ਗਲਤ ਕੰਮ ਕਰਾਂਗੇ?
पे नहीं नहीं हम रेड पे आए हुए हैं, ठीक
ਅੱਛਾ
ਸਾ ਦੱਸਿਆ ਤੂੰ ਨਾ, ਸਭ ਫਾਈਲਾਂ ਸਾਡੇ ਕੋਲੇ।
है, इसलिए रेड पे आए, इसलिए हमने उतार रखी है इसकी,
ਅੱਛਾ,
ਮੁਜਰਿਮ ਸਾਨੂੰ ਦੇਖ ਕੇ ਭੱਜ ਗਿਆ ਜੀ, ਕੌਣ ਜ਼ਿੰਮੇਵਾਰ ਹੈ ਗੱਡੀ ਦੇਖ ਕੇ, ਦੱਸੋ ਮੈਨੂੰ।
ਠੀਕ।
ठीक है। ऐसी कोई बात नहीं, हम क्रिमिनल नहीं है।
ਛੱਡੋ ਮੈਡਮ, ਆਪਣਾ ਨਾਮ ਦੇਖੋ।
ਉਹਨੇ ਹੁਣ ਹੈ ਨਹੀਂ ਸੀ ਨਾ ਵਿੱਚ ਕੋਈ, ਤਾਂ ਕਰ।
ਇਹ ਲੋ ਕਿਉਂ ਏਦਾਂ ਨਹੀਂ ਹੁੰਦਾ ਰਾਜੇ,
कोई नहीं, कोई नहीं यार, कोई बात नहीं, ठीक है, हम गलत काम करने वाले नहीं है भाई।
ਠੀਕ ਠੀਕ।
ਜੇ ਗਲਤ ਕੰਮ ਕਰਨੇ।
ਨਹੀਂ, ਸਾਡਾ ਵੀ ਫਰਜ਼ ਹੈ ਨਾ, ਕੋਈ ਗਲਤ ਹੈ
ਬੇਟਾ ਮੇਰੀ ਗੱਲ ਸੁਣੋ, ਅਸੀਂ ਤਿੰਨ ਦਿਨ ਤੋਂ ਭੁੱਖੇ, ਬਸ ਸਲਾਦ ਖਾਧਾ ਚੌਵੀ ਘੰਟਿਆਂ 'ਚ,
हमें पता होता,
ਮੈਡਮ, ਆਊਟ ਆਫ ਲਾ ਕੁਛ ਹੁੰਦਾ, ਸਾਡਾ ਵੀ ਫਰਜ਼ ਆ।
ਮੁਜਰਿਮ ਨੂੰ ਫੜਨ ਵਾਸਤੇ ਆਏ ਹੋ ਨਾ। ਹਾਂ ਹਾਂ, ਫਰਜ਼ ਬਿਲਕੁਲ ਬਿਲਕੁਲ ਤੁਹਾਡਾ ਫਰਜ਼ ਹੈ।
ਤੁਸੀਂ ਵੀ ਆਪਣੀ ਡਿਊਟੀ ਕਰ ਰਹੇ ਹੋ, ਅਸੀਂ ਵੀ
वो अच्छी
ਤੁਸੀਂ
ਆਪਣੀ ਡਿਊਟੀ
बात है, आपका
ਇਹ ਸੋਚੋ, ਅਸੀਂ ਪੂਰੀ
ਕਰ ਰਹੇ ਹਾਂ।
फर्ज है, लेकिन हमारा भी तो हालात देखो ना।
ਚੰਡੀਗੜ੍ਹ ਘੁੰਮ ਲਏ, ਖਰੜ ਘੁੰਮ ਲਏ, ਤਿੰਨ ਦਿਨ ਹੋ ਗਏ ਸਾਨੂੰ ਉਸ ਮੁਜਰਿਮ ਨੂੰ ਲੱਭਦੇ ਨੂੰ। ਤਿੰਨ ਸੌ ਤਿੰਨ ਸੌ ਛੇ ਦੇ ਮੁਕੱਦਮੇ 'ਚ ਔਰਤ ਹੈ, ਆਪਣੇ ਹਸਬੰਡ ਨੂੰ ਮਾਰ ਕੇ ਭੱਜੀ ਹੋਈ ਹੈ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂ,
रेड पाए हुए हैं हम,
ਹਰ ਕਿਸੇ ਨੂੰ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਹੈ ਮੈਮ।
रेड पाए हुए हैं, ठीक है, आदमी आदमी को ना बताएंगे हम।
ਹਾਂ, ਬਸ ਸਮਝਦਾਰ ਵਾਸਤੇ ਇਸ਼ਾਰਾ ਹੀ ਕਾਫੀ ਹੁੰਦਾ ਆ।
ਡਿਊਟੀ ਤਾਂ ਨਹੀਂ ਜੀ, ਆਪਾਂ ਕਹਿ ਨਹੀਂ ਸਕਦੇ ਇਹਦੇ ਵਿੱਚ, ਕਈ ਵਾਰ ਕੁਝ ਇਦਾਂ ਦਾ ਹੁੰਦਾ ਨਹੀਂ।
ਤੁਹਾਨੂੰ ਕੀ ਚਾਹੀਦਾ ਡਿਊਟੀ ਦਾ, ਜੋ ਚਾਹੀਦਾ, ਜਿਹੜੇ ਥਾਣੇ 'ਚ ਅਸੀਂ ਆਏ ਹਾਂ, ਜਿਹੜਾ ਥਾਣਾ ਤੁਹਾਡਾ ਇੱਥੇ, ਸਭ ਦੀ ਇਨਫੋਰਮੇਸ਼ਨ ਹੈ।
ਨਹੀਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਉਹਨਾਂ ਦੀ ਵੀ ਗਲਤੀ ਨਹੀਂ, ਕ- ਕਈ ਬਹੁਤ ਇਸ ਤਰ੍ਹਾਂ ਦੇ ਆ ਰਹੇ ਨੇ, ਝੂਠ ਬੋਲ ਰਹੇ ਨੇ, ਉਹਦੇ ਕਰਕੇ ਹਰ ਟਾਈਮ ਉਹ ਹੋ ਜਾਂਦਾ।
हमारा तो एक एक रिकॉर्ड देख सकते हो आप।
ਉਹਨਾਂ ਕੋਲ ਉਹਨਾਂ ਦੇ ਕੋਲ ਇਹੋ ਜਿਹਾ ਕੁਝ ਨਹੀਂ ਹੁੰਦਾ। ਚਲੋ ਕੋਈ ਨਹੀਂ, ਤੁਸੀਂ ਵਿਦ ਪ੍ਰੂਫ ਆਓ। ਕੁਝ ਨਹੀਂ ਵੀਰੇ, ਕੁਝ ਨਹੀਂ। ਸਾਡੀ ਇੱਕ ਆਹ ਦੇਖੋ, ਤੁਹਾਡਾ ਮੁਲਾਜ਼ਮ ਸੀ, ਉਹ ਬੈਠਾ ਸਿਟੀ ਦਾ ਪਿੱਛੇ, ਸਕੂਟਰ ਦੇ ਪਿੱਛੇ।
ਜਿਹੜਾ ਸਹੀ ਆ ਉਹਦੇ ਕੋਲ ਹੁੰਦਾ ਹੀ ਹੈ। ਠੀਕ ਹੈ ਜੀ,
ਹਾਂ, ਠੀਕ ਹੈ ਨਾ, ਪੁੱਛੋ ਤੁਸੀਂ ਉਹਨਾਂ ਨੂੰ, ਪੁੱਛ ਸਕਦੇ ਹੋ ਵੀ ਅਸੀਂ ਕਿੱਥੋਂ ਆਏ ਹੋਏ ਆ, ਕੌਣ ਆ।
ਤੁਹਾਡੇ ਨਾਲ ਦੇ ਮੁੰਡੇ ਨੇ ਜੀ ਇੱਥੋਂ ਦੀ ਸਾਡੀ ਹੈਲਪ ਕਰਦੇ ਪਏ ਨੇ, ਸਾਰੀ ਹੈਲਪ ਦੀ ਜ਼ਰੂਰਤ ਹੈ।
ਤਿੰਨ ਗੱਡੀਆਂ
ਪੁਲਿਸ ਲੋਕਲ ਤਾਂ ਆਊਗੀ ਨਹੀਂ, ਕਿਵੇਂ ਕੱਢ ਲੂਗੀ ਜੇ ਸਾਨੂੰ ਨੀ ਲੰਘਣ ਦੇਵੋਗੇ ਤਾਂ? ਪੁਲਿਸ ਤਾਂ ਪੁਲਿਸ ਹੈ ਜੀ। ਸਾਡਾ ਮਾਣ ਮਾਣ ਸਾਡਾ ਪਹਿਲਾਂ ਹੋਣਾ ਚਾਹੀਦਾ, ਜਿਹੜੇ ਬਾਹਰੋਂ ਆਏ ਆ ਉਹਨਾਂ ਨੂੰ ਰੋਕ, ਉਹਨਾਂ ਨੂੰ ਤੁਸੀਂ ਰੋਕਣਾ ਨਹੀਂ।
ਉਹਨਾਂ ਨੂੰ ਅਸੀਂ
ਪੱਥਰੀ ਦਾ ਦਰਦ ਆ ਜੀ, ਕਹਿੰਦੇ ਡਾਕਟਰ ਬੁਲਾ ਲਓ। ਬਾਈ ਸਾਈਡ ਲਾ ਲਾ ਵੀਰੇ।
ਉਹ ਜਾਣਦੇ ਜਾਣਦੇ ਦਰਦ ਹੈ, ਕਹਿੰਦਾ ਪਥਰੀ ਦਾ ਦਰਦ ਹੈ ਯਾਰ, ਕੱਢ ਦੋ ਯਾਰ। ਉਹ ਤਾਂ ਝੂਠ ਹੈ ਯਾਰ, ਉਹ ਤਾਂ ਸਾਨੂੰ ਕੀ ਪਤਾ ਯਾਰ, ਜਾਣ ਦੋ ਯਾਰ। ਪੇਸ਼ੈਂਟ ਤਾਂ ਕਹਿੰਦਾ ਹੁਣ ਕੀ ਆ ਸਾਹਿਬ ਫਿਰਦੇ। ਉਹ ਜਾਣ ਦੋ।
ਅਗਲੇ ਦੀ ਜ਼ਮੀਰ ਆ ਜੀ।
ਬੇਵਕੂਫ ਇੱਥੇ ਕੋਈ ਨਹੀਂ ਖੜੋਤਾ, ਹਜ਼ਾਰ ਬੰਦਾ ਖੜੋਤਾ, ਪਾਗਲ ਉੱਥੇ ਸਭ ਤੋਂ ਖੜੋਤਾ ਹੈ।
ਲੇਕਿਨ ਅਗਲੇ ਬਿਮਾਰ ਪਿਆਰ ਨਾਲ ਗੱਲ ਕਰਨਾ, ਬੇਵਕੂਫ ਦਾ ਮਤਲਬ ਕੀ ਹੈ?
ਫੇਰ ਚੱਲ ਯਾਰ ਚੱਲ,
ਉਹੀ ਤਾਂ ਪਿਆਰ ਨਾਲ ਤਾਂ ਗੱਲ ਕਰ ਰਿਹਾ।
ਹੋਰ ਕੀ ਹੈ, ਬੇਵਕੂਫ ਹੋ ਗਏ ਅਸੀਂ।
ਇਹਨੂੰ
ਇੰਨਾ ਤਾਂ ਨਹੀਂ ਉਹ ਕਰਨੀ ਚਾਹੀਦੀ, ਐਮਰਜੈਂਸੀ ਤਾਂ ਦੇਖਣੀ ਚਾਹੀਦੀ।
ਨਹੀਂ ਅੱਜ ਡੈਥ ਹੋਈ, ਅੱਜ ਭੋਗ ਆ ਜੀ?
ਨਹੀਂ ਨਹੀਂ, ਭੋਗ ਅੱਜ, ਉਹ ਨਵੇਂ ਸਾਲ ਕਰਕੇ ਪਹਿਲਾਂ ਹੀ ਭੋਗ ਕਰਤਾ, ਪੱਚੀ ਤਰੀਕ ਨੂੰ ਡੈਥ ਹੋਈ ਸੀ।
ਤੁਸੀਂ ਟਾਈਮ ਤੇ ਪਹੁੰਚ ਰਹੇ ਹੋ।
ਬਈ ਮੈਂ ਐਮਰਜੈਂਸੀ ਡਿਊਟੀ ਮਾਤੀ, ਨਹੀਂ ਛੁੱਟੀ ਮਿਲੀ ਮੈਨੂੰ।
ਕਿਹੜੇ ਹਸਪੀਟਲ 'ਚ ਕਰਦੇ ਜੋ?
ਮੈਂ ਛੇ ਸੈਕਟਰ ਪੰਚਕੂਲਾ ਹੈ, ਉੱਥੋਂ ਮੈਂ ਬਾਰਾਂ ਵਜੇ ਨਿਕਲਣਾ ਸੀਗਾ, ਐਟ ਏ ਟਾਈਮ ਪੇਸ਼ੈਂਟ ਆ ਗਏ।
ਕੋਈ ਹੈ ਨਹੀਂ ਉੱਥੇ, ਘੜੂਏ ਦੇ ਬੰਦੇ ਖੜੇ ਨੇ।
ਲੈ ਬਾਈ ਆਹ ਡੇਟ ਦੇਖ, ਇਦਾਂ ਕਿਉਂ ਕਰਦੇ ਆ ਤੁਸੀਂ? ਝੂਠ ਕੀ ਹੁੰਦਾ ਬਾਈ? ਤੂੰ ਪੜ ਲੈ। ਅੱਛਾ ਕੋਈ ਨਹੀਂ, ਬਾਬਾ ਜੀ ਕਹੇ ਨਾ ਜਿਹੜਾ ਉੱਥੇ ਆ ਭੋਗ, ਬਾਬੇ ਜੀ ਅੱਗੇ ਦੇਖ।
ਜਾਣਦੇ ਜਾਣਦੇ ਲੈ।
ਕੋਈ ਆਪਣੇ ਭਰਾ ਨੂੰ ਮਾਰ ਕੇ ਝੂਠ ਥੋੜੀ ਬੋਲਦਾ ਹੁੰਦਾ ਹੈ। ਤੁਸੀਂ ਵੀ ਕਿਸੇ ਦੇ ਭਰਾ ਹੈਗੇ ਆ।
ਭਰਾ ਤਾਂ ਹੈਗੀ, ਸਾਡੀ ਮਜਬੂਰੀ ਹੈ।
ਨਹੀਂ ਮੈਨੂੰ ਪਤਾ ਵੀਰੇ, ਮੈਂ ਵੀ ਪੰਜਾਬ ਦੀ ਹੋਈ ਆ।
ਤੁਹਾਡੇ ਕਰਕੇ ਖੜੇ ਨੇ ਜੀ ਇਹ ਵੀ।
ਮੁੰਡੇ।